ਕਹਿਣ ਜਾਂਦੇ ਕਿਤੇ।
ਸਮਝ ਨਹੀਂ ਹੈਗੀ।
ਦੇਣਾ ਨਹੀਂ ਯਾਰ, ਪਹਿਲਾਂ ਇਹਨੇ ਮੈਨੂੰ ਵਿਖਾਇਆ।
ਓ ਵੀਰ, ਹੈਲੋ, ਓ ਬਾਊ ਓਏ, ਓਏ ਇੱਕ ਮਿੰਟ।
ਆ ਹੀ ਪੈਸੇ ਯਾਰ।
ਵੀਡੀਓ ਬਣਾਉਣ ਸਾਹਮਣੇ।
ਕੱਢ ਹੀ ਲੈ ਯਾਰ ਪੈਸੇ।
ਤੂੰ ਨਾ 1500 ਰੁਪਈਆ ਆ। ਆਵੇ ਡੱਬੀ, ਹੋਰ ਕੀ ਚਾਹੀਦਾ?
ਬੀੜੀਆਂ ਹੀ ਆ, ਬੀੜੀਆਂ ਹੀ ਭਰਾਵਾ।
ਆਹ ਲਫਾਫੇ 'ਚ ਕੀ ਆ?
ਬੀੜੀਆਂ ਹੀ ਆ, ਲਫਾਫਾ ਉੱਦਾਂ ਨਾਲ ਪਾਇਆ ਸੀ ਭਰਾ। ਕਿ ਬੀੜੀਆਂ ਹੀ ਭਰਾ, ਬੀੜੀਆਂ ਭੱਠੇ ਤੇ ਕੰਮ ਕਰਦੇ ਹੀ ਯਾਰ। ਤੂੰ ਗੁਰੂਆ ਕਾਹਲਾ ਪਈ ਨਾ, ਉਹ ਵੇਲਾ ਫੋਨ ਉਹਨੇ ਹੱਥ 'ਚ ਤਲਾਸ਼ੀ ਯਾਰ, ਮੈਂ ਤੈਨੂੰ ਦੇਣ ਤੇ ਲਿਆ ਤਲਾਸ਼ੀ ਯਾਰ, ਤੂੰ ਕਾਹਦੀ ਚਪੇੜਾਂ ਮਾਰਨ ਡਿਆ?
ਚੁੱਪ ਕਰਕੇ ਦੇ ਦੇ ਤਲਾਸ਼ੀ। ਅੱਜ ਤੋਂ ਬਾਅਦ ਐਂ ਕਰੀ।
ਕਹਿੰਦੀਆਂ ਵੀ ਪਹਿਲਾਂ ਵੀ ਤੂੰ ਆਉਂਦਾ।
ਮੈਂ ਕੱਲ ਆਇਆ, ਫੋਨ ਵੇਖ ਕੇ ਗਿਆ, ਵੇਖੋ।
ਲੈ, ਇਹ ਫੋਨ ਕਾਹਦਾ ਲੈਣ ਲੱਗਾ ਤੂੰ? ਕਾਹਦਾ ਫੋਨ ਲੈਣ ਲੱਗਾ?
ਇਹ ਫੋਨ ਯਾਰ, ਇਹਨੇ ਮੈਨੂੰ ਵੀਰ ਨੇ ਵਿਖਾਇਆ ਫੋਨ।
ਹੈਂ? ਕਾਹਦੇ ਚੱਕਰ ਚ ਪਾਇਆ ਗਾਣੇ? ਇਸੇ ਕੰਮ ਚ ਸਮਾਨ ਚ ਪਾਇਆ ਗਾਣੇ।
ਆ ਵੇਖ ਲੈ ਹੁਣ।
ਸਾਡਾ ਪੋਤਿਆਂ।
ਸ਼ਰਮ ਕਹਿੰਦਾ ਸਮਾਨ ਚ ਗਹਿਣੇ ਪਾਏ।
ਅੱਜ ਤੋਂ ਮੇਰਾ ਪੁੱਤ ਜਿਹੜਾ ਕੰਮ ਹੈ ਮੇਰਾ ਪੁੱਤ ਖਤਮ ਕਰ ਦੇ। ਜਿਹੜੀ ਤੈਨੂੰ ਮੈਂ ਗੱਲ ਕਹਿਣ ਡਿਆ।
ਚਾਬੀ ਦੇ ਦੇ ਮੋਟਰ
ਚਾਬੀ ਨਾ ਹੋਏ ਦੀ। ਨਹੀਂ, ਚਾਬੀ ਨਾ ਮੁੰਡੇ ਦੀ। ਆ ਤੇਰੇ ਨਾਲ
ਕਿੰਨੇ ਚ ਫੋਨ ਦਿੱਤਾ ਈ ਉਹ?
ਇਹਦਾ ਬਿਆਨ ਲਾ।
ਕਿੰਨੇ ਚ ਫੋਨ ਦਿੱਤਾ, ਦੱਸ।
ਲਾ ਹੁਣ ਮੂੰਹ ਕਰਾਓ।
ਜਵਾਬ ਦੇ ਨਾ। ਜਵਾਬ ਦੇ, ਜਵਾਬ ਦੇ। ਕਿੰਨੇ ਚ ਫੋਨ ਗਹਿਣੇ ਪਾਇਆ ਸੀ? ਦੱਸ ਜਾ, ਦੱਸ ਜਾ, ਕਿੰਨੇ ਚ ਪਾ ਗਿਆ ਵਾ? ਦੱਸ ਜਾ, ਦੱਸ ਜਾ।
ਬੋਲ, ਕਿੰਨੇ ਚ ਪਾਇਆ ਗਹਿਣੇ?
ਕਿਹੜੀ ਗੱਲੋਂ ਪਾਇਆ, ਕਿਉਂ ਪਾਇਆ?
ਕਿਹੜੀ ਗੱਲੋਂ ਪਾਇਆ ਸੀ?
ਬਾਜੇਗਾ ਫਿਰ ਤੂੰ ਜੇ ਬਿਆਨ। ਹਿਸਾਬ ਕਿਤਾਬ ਨਹੀਂ, ਨਹੀਂ, ਜੋ ਤੂੰ ਲੈਣ ਆਉਣਾ ਉਦੋਂ ਹਿਸਾਬ ਕਿਤਾਬ ਤੇ ਕੋਈ ਹੈਗਾ? ਜੋ ਤੂੰ ਲੈਣ ਆਉਣਾ ਉਦੋਂ ਪਿੰਡੋਂ ਘਰੋਂ ਹਿਸਾਬ ਕਿਤਾਬ ਲਾ ਆਉਣਾ।
ਦਿੱਤਾ ਯਾਰ।
ਹੈਂ?
500 ਹੀ ਦਿੱਤਾ।
500 ਚ ਦਿੱਤਾ? ਕਿਹੜੀ ਗੱਲੋਂ ਦਿੱਤਾ ਸੀ?
ਮੈਂ ਸਮਾਨ ਤੋਂ ਦਿੱਤਾ ਜੀ।
ਬਸ।
ਮੇਰੇ ਤੋਂ ਪੈਸਾ ਨਹੀਂ ਕੋਈ।
ਬਸ।
ਅੱਛਾ ਜੀ ਭਲਵਾਨ ਜੀ, ਕੀ ਕਹਿਣਾ ਚਾਹੋਗੇ? ਅੱਜ ਪਿੰਡ ਦੇ ਵਿੱਚ ਇੱਥੇ ਮੁੰਡੇ ਸਮਾਨ ਵੀ ਲੈਣ ਆਏ ਨੇ, ਉਹ ਫੜ ਕੇ ਵੀ, ਫੜਿਆ ਵੀ ਆ, ਛਿੱਤਰ ਪਰੇਡ ਵੀ ਹੋਈ ਆ।
ਹਾਂਜੀ।
ਤੇ ਫੋਨ ਫਾਨ ਦੀ ਵੀ ਗੱਲਬਾਤ ਚੱਲੀ ਆ ਵੀ ਫੋਨ ਵੀ ਗਹਿਣੇ ਪਏ ਨੇ, ਉਹ ਸਾਰਾ ਕੁਝ ਹੋਇਆ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਪੁੱਤਰ ਕਹਿਣਾ ਇਹੋ ਚਾਹੁੰਦਾ ਵਾਂ ਕਿ ਲੜਕਾ ਮੇਰਾ ਨੌਕਰੀ ਕਰਦਾ ਫੌਜ 'ਚ।
ਜੀ।
ਠੀਕ ਆ ਜੀ, ਅੱਜ ਉਹਦੀ ਮੇਰੀ ਨੂੰਹ ਆਈ ਆ।
ਜੀ।
ਇਹਨੇ ਇੱਕ ਵਾਰੀ ਨਹੀਂ ਡੱਕਿਆ, ਤੂੰ ਡਿਊਟੀ ਜਾ, ਇਹਦਾ ਫਰਜ਼ ਨਹੀਂ ਕਹਿਣਾ ਜਾਣਾ ਵੀ ਡਿਊਟੀ ਚੱਲ ਜਾ। ਇਹ ਹੁਣ ਰੰਗੇ ਹੱਥੀਂ ਫੜਿਆ ਗਿਆ ਨਸ਼ਾ ਲੈਣਾ, ਇਹਨੇ ਮੋਬਾਈਲ ਵਾਲਾ ਗਹਿਣੇ ਪਾਇਆ ਸੀ, ਇਹਦੇ ਕੋਲ ਪੈਸੇ ਨਹੀਂ ਨਿਕਲੇ ਤੇ ਪੰਚਾਇਤ ਨੇ ਮੌਕੇ ਤੇ ਰੰਗੇ ਹੱਥੀਂ ਉਹਨੂੰ ਫੜ ਲਿਆ।
ਜੀ।
ਤੇ ਅਸੀਂ ਇਹ ਚਾਹੁੰਦੇ ਆ ਵੀ ਆਪਣੀ ਨੌਕਰੀ ਚੱਲ ਜੇ।
ਜੀ।
ਇਹ ਕੰਮ ਬੰਦ ਕਰ ਦੇ। ਜੇ ਕੋਈ ਇੱਥੇ ਗਲੀ ਹੁਣ ਅਸੀਂ ਵੜ ਗਿਆ, ਕੋਈ ਆ ਗਿਆ, ਆਹ ਮੋਟਰਸਾਈਕਲ ਨੂੰ ਅੱਗ ਡਾ ਨਹੀਂ ਬਸ। ਮੈਂ ਬੀਬੀਆਂ ਗਲੀ ਸਾਰੇ ਕਹਿਣਾ, ਅੱਗ ਡਾ ਮੋਟਰਸਾਈਕਲ ਨੂੰ।
ਠੀਕ ਹੈ।
ਸਾਡਾ ਆਪਣਾ ਨਹੀਂ, ਜੇ ਡਿਊਟੀ ਸਾਡੀ ਨਹੀਂ ਮੰਨਦਾ ਤੇ ਫਿਰ ਇਹ ਡਿਊਟੀ ਜਾਵੇ ਤੇ ਫਿਰ ਪੰਚਾਇਤ ਅੱਗੇ ਕੋਈ ਕਹਿ ਨਹੀਂ ਸਕਦੇ ਅਸੀਂ।
ਜੀ।
ਨਾ ਇਹ ਮਗਰ ਜਾ ਸਕਣੇ ਅਸੀਂ, ਬਿਲਕੁਲ ਨਹੀਂ ਕੋਈ ਮਦਦ ਕਰ ਸਕਦੇ ਅਸੀਂ।
ਠੀਕ ਹੈ ਜੀ।
ਆਪਣੀ ਡਿਊਟੀ ਜਾਵੇ, ਨੌਕਰੀ ਬਣ ਰਹੀ ਹੈ, ਫੌਜ ਖੂਨ ਫੂਨ ਸਾਫ਼ ਕਰੀ ਜਾਣ ਡਿਆ ਨੂੰ, ਇਹ ਨਹੀਂ ਪਹੁੰਚਣ ਡਿਆ, ਸਾਡੀ ਨਹੀਂ ਮੰਨਣ ਡਿਆ।
ਠੀਕ ਹੈ ਜੀ।
ਇਹਦਾ ਜਨਾਨੀ ਦਾ ਕੰਮ ਹੈ ਵੀ ਇਹ ਕੰਮ ਬੰਦ ਕਰਨਾ ਇਹਨੂੰ।
ਠੀਕ ਹੈ ਜੀ, ਧੰਨਵਾਦ ਜੀ। ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਡਾਲੇਚੱਕ, ਜਿੱਥੇ ਕਿ ਨਸ਼ੇ ਦਾ ਪਿੰਡ ਦੇ ਵਿੱਚ ਬਹੁਤ ਵੱਡਾ ਇੱਥੇ ਸਮਗਲਿੰਗ ਹੁੰਦੀ ਰਹੀ ਆ। ਲੋਕਾਂ ਨੂੰ ਨਾਂ ਦਾ ਪਤਾ ਇੰਨਾ ਚੱਲ ਚੁੱਕਿਆ ਸੀਗਾ ਕਿ ਜਿੰਨੇ ਸਮਾਨ ਲੈਣਾ ਪਿੰਡ ਡਾਲੇਚੱਕ 'ਚ ਪਹੁੰਚ ਜਾਓ।
ਅੱਜ ਸਰਪੰਚ ਸਾਹਿਬ ਹੁਣਾਂ ਨੇ ਇੱਕ ਕੀ ਨਾਲੇ ਦੇ ਫੈਸਲਾ ਲੈ ਲਿਆ ਵਾ, ਪੂਰੀ ਪੰਚਾਇਤ ਨੂੰ ਨਾਲ ਲੈ ਕੇ, ਪੂਰੇ ਪਿੰਡ ਨੂੰ ਨਾਲ ਲੈ ਕੇ, ਕਿ ਜੋ ਇੱਥੇ ਨਸ਼ਾ ਲੈਣ ਆਉਂਦੇ ਨੇ ਨੌਜਵਾਨ, ਉਹ ਫੜ ਕੇ ਕਾਬੂ ਕੀਤੇ ਜਾਣਗੇ ਔਰ ਪੁਲਿਸ ਨੂੰ ਸਿੱਧੇ ਫੜਾਏ ਜਾਣਗੇ। ਸਾਡੇ ਨਾਲ ਸਰਪੰਚ ਸਾਹਿਬ ਮੌਜੂਦ ਨੇ, ਇਹਨਾਂ ਨੇ ਅੱਜ ਦੌਰਾ ਵੀ ਕੀਤਾ ਪਿੰਡ ਦਾ ਔਰ ਘਰ ਘਰ ਜਾ ਕੇ ਜਿਹੜੇ ਵੇਚਣ ਵਾਲੇ ਨੇ ਉਹਨਾਂ ਨੂੰ ਵੀ ਜਾ ਕੇ ਉਹਨਾਂ ਸੂਚਿਤ ਕੀਤਾ ਵਾ ਕਿ ਕੀ ਕਹਿਣਾ ਚਾਹੁੰਦੇ ਆ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਅੱਛਾ ਸਰਪੰਚ ਸਾਹਿਬ, ਜਿਹੜਾ ਅੱਜ ਪਿੰਡ ਦੇ ਵਿੱਚ ਤੁਸੀਂ ਇਕੱਠ ਲੈ ਕੇ ਆਏ ਆ ਤੇ ਇਸ ਬਾਰੇ ਥੋੜਾ ਜਿਹਾ ਸਾਡੇ ਦਰਸ਼ਕਾਂ ਨੂੰ ਚਾਨਣਾ ਪਾਓ।
ਅੱਜ ਦਾ ਜਿਹੜਾ ਇਕੱਠ ਹੈ ਜੀ, ਇਸ ਇਕੱਠ ਦਾ ਮੇਨ ਮਕਸਦ ਇਹੋ ਸੀਗਾ ਕਿਉਂਕਿ ਸਾਡੇ ਪਿੰਡ ਦੇ ਵਿੱਚ ਨਸ਼ੇ ਦੀ ਜਿਹੜੀ ਆ ਭਰਮਾਰ ਬਹੁਤ ਜ਼ਿਆਦਾ ਹੋ ਚੁੱਕੀ ਸੀ ਔਰ ਸਮੁੱਚੇ ਨਗਰ ਵੱਲੋਂ ਸਾਨੂੰ ਇਹ ਹੁਕਮ ਲਾਇਆ ਗਿਆ ਸੀਗਾ ਕਿ ਤੁਸੀਂ ਨਗਰ ਦੀ ਇਕੱਤਰਤਾ ਕਰੋ ਤਾਂ ਕਿ ਜਿਹੜਾ ਨਗਰ ਦੇ ਵਿੱਚ ਨਸ਼ਾ ਵਾ, ਘਰ ਘਰ ਵਿੱਚ ਨਸ਼ਾ ਵਿਕ ਰਿਹਾ ਵਾ, ਜਿਹੜੀ ਪੁਲਿਸ ਆ ਉਹ ਵੀ ਲਾਵਾਰਸ ਜਿਹੀ ਲੱਗ ਰਹੀ ਆ ਕਿਉਂਕਿ ਬਹੁਤ ਚਿਰ ਤੋਂ ਇਹ ਨੈਕਸਸ ਚੱਲ ਰਿਹਾ ਵਾ ਤੇ ਬਾਹਰੋਂ ਮੁੰਡੇ ਬਹੁਤ ਜ਼ਿਆਦਾ ਸਾਡੇ ਪਿੰਡਾਂ ਵਿੱਚ ਆਉਂਦੇ ਨੇ, ਨਸ਼ਾ ਵੇਚਣ ਵੀ ਆਉਂਦੇ, ਨਸ਼ਾ ਲੈਣ ਵੀ ਆਉਂਦੇ ਨੇ। ਬਹੁਤ ਵੱਡਾ ਕਾਰੋਬਾਰ ਚੱਲ ਰਿਹਾ ਵਾ ਔਰ ਉਸ ਦੀ ਰੋਕਥਾਮ ਵਾਸਤੇ ਸਾਨੂੰ ਨਗਰ ਨੇ ਸਮੁੱਚੇ ਨੇ ਆਣ ਕੇ ਬਾਰ-ਬਾਰ ਬੇਨਤੀਆਂ ਕੀਤੀਆਂ ਔਰ ਆਖਦੇ ਵੀ ਨਗਰ ਦਾ ਇਕੱਠ ਹੋਣਾ ਚਾਹੀਦਾ, ਔਰ ਨਗਰ ਦਾ ਇਕੱਠ ਅਸੀਂ ਸਮੁੱਚੀ ਪੰਚਾਇਤ ਨੇ ਨਗਰ ਦੇ ਹੁਕਮ ਨੂੰ ਮੰਨਦਿਆਂ ਹੋਇਆਂ ਨਗਰ ਦਾ ਇਕੱਠ ਰੱਖਿਆ ਸੀਗਾ ਔਰ ਉਹਦੇ ਵਿੱਚ ਜੋ ਨਗਰ ਨੇ ਸਾਨੂੰ ਹੁਕਮ ਲਾਇਆ, ਉਹਦੇ ਮੁਤਾਬਕ ਅਸੀਂ ਨਗਰ ਨੂੰ ਬੇਨਤੀ ਕੀਤੀ ਆ ਕਿ ਜਿਹੜਾ ਤੁਸੀਂ ਇਹ ਨਸ਼ੇ ਦਾ ਕਾਰੋਬਾਰ ਆ, ਇਹਦੇ ਰੋਕ ਪਾਉਣ ਵਾਸਤੇ ਆਪਾਂ ਨੂੰ ਜੋ ਵੀ ਨਗਰ ਸੁਝਾਅ ਦੇਵੇਗਾ, ਅਸੀਂ ਉਸ ਮੁਤਾਬਕ ਚੱਲਾਂਗੇ।
ਠੀਕ ਹੈ ਜੀ। ਅੱਛਾ ਸਰ, ਹੁਣ ਕੀ ਕਹਿਣਾ ਚਾਹੋਗੇ ਕਿ ਪਿੰਡ ਦੇ ਵਿੱਚ ਤੁਸੀਂ ਅੱਜ ਘੁੰਮੇ ਆ, ਤੁਹਾਨੂੰ ਦੋ ਚਾਰ ਬੰਦੇ ਵੀ ਤੁਸੀਂ ਅੱਜ ਫੜੇ ਆ, ਠੀਕ ਹੈ ਸਰ, ਉਹਨਾਂ ਕੋਲ ਕੀ ਰਿਕਵਰੀ ਹੋਇਆ?
ਰਿਕਵਰੀ ਤਾਂ ਜੇ ਵੇਖੋ ਜੀ, ਜੇ ਖਾਣ ਪੀਣ ਵਾਲੇ ਆਪਾਂ ਜ਼ਰੂਰ ਦੋ ਫੜੇ ਨੇ।
ਜੀ।
ਰਿਕਵਰੀ ਤੋਂ ਭਾਵ ਤੇ ਵੀ ਅਸੀਂ ਅਜੇ ਕਿਸੇ ਨੂੰ ਲੈਂਦਿਆਂ ਲੈਂਦਿਆਂ ਤੇ ਨਹੀਂ ਵੇਖਿਆ, ਪਰ ਅਸੀਂ ਇੱਕ ਵਾਰਨਿੰਗ ਜ਼ਰੂਰ ਕਰਦੇ ਹਾਂ ਕਿ ਜਿਹੜਾ ਵੀ ਕੋਈ ਮਾੜਾ ਅਨਸਰ ਸਾਡੇ ਪਿੰਡ ਬੇਗਾਨਾ ਲੱਭਿਆ, ਸਾਡੇ ਵੱਲੋਂ ਉਹਦੇ ਤੇ ਪੂਰੀ ਕਾਰਵਾਈ ਕੀਤੀ ਜਾਏਗੀ। ਸਮੁੱਚਾ ਨਗਰ ਨਾਲ ਹੈ, ਨਗਰ ਦੀ ਕਮੇਟੀ ਜਿਹੜੀ ਉਹ ਬਣਾ ਦਿੱਤੀ ਗਈ ਆ। ਤਕਰੀਬਨ 100 ਤੋਂ 150 ਬੰਦਾ ਜਿਹੜਾ ਵਾ ਉਹ ਸਾਡਾ, ਵਿੱਚ ਬੀਬੀਆਂ ਦੀ ਕਮੇਟੀ ਵੱਖਰੀ ਆ ਔਰ ਬੰਦਿਆਂ ਦੀ ਕਮੇਟੀ ਵੱਖਰੀ ਆ। ਔਰ ਉਹ ਆਪਣੀ ਕਾਨੂੰਨੀ ਕਾਰਵਾਈ ਪੂਰੀ ਕਰੇਗੀ ਔਰ ਪੰਚਾਇਤ ਵੱਲੋਂ ਵੀ ਉਹਨਾਂ ਦੇ ਉੱਤੇ ਪੂਰੀ ਕਾਰਵਾਈ ਕੀਤੀ ਜਾਏਗੀ ਜੇ ਕੋਈ ਨਸ਼ਾ ਵੇਚਦਾ ਜਾਂ ਨਸ਼ਾ ਖਾਂਦਾ ਸਾਡੇ ਪਿੰਡ ਸਾਡੇ ਫੜਿਆ ਜਾਏਗਾ।
ਠੀਕ ਹੈ। ਅੱਛਾ ਜੀ, ਹੁਣ ਸਾਡੇ ਨਾਲ ਇੰਸਪੈਕਟਰ ਦਲਜੀਤ ਸਿੰਘ ਜੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਜਿਹੜਾ ਅੱਜ ਪਿੰਡ ਦੇ ਵਿੱਚ ਤੁਸੀਂ ਆਏ ਆ, ਮੀਟਿੰਗ ਕੀਤੀ ਆ ਤੁਸੀਂ ਗੁਰਦੁਆਰਾ ਸਾਹਿਬ ਦੇ ਵਿੱਚ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ, ਇਹ ਸਾਡੀ ਬੇਨਤੀ ਹੈ ਵੀ ਸਾਡੇ ਪਿੰਡ ਦੇ ਵਿੱਚ ਨਸ਼ੇ ਦੀ ਬਹੁਤ ਜ਼ਿਆਦਾ ਭਰਮਾਰ ਆ। ਇਹ ਸਾਡੇ ਜ਼ਿਲ੍ਹੇ ਦੇ ਵਿੱਚ ਸਾਡਾ ਪਿੰਡ ਡਾਲਾਚੱਕ ਨਸ਼ੇ ਪੱਖੋਂ ਮਸ਼ਹੂਰ ਹੋ ਗਿਆ, ਜਿਹਦੇ ਵਿੱਚ ਅਸੀਂ ਬਹੁਤ ਜ਼ਿਆਦਾ ਪਿੱਛੇ ਚੱਲ ਗਏ ਹਾਂ। ਇਸ ਕਰਕੇ ਅਸੀਂ ਪੰਚਾਇਤ ਨੂੰ ਨਗਰ ਵਾਲਿਆਂ ਨੇ ਬੇਨਤੀ ਕੀਤੀ ਸੀ ਵੀ ਇਹ ਨਸ਼ੇ ਤੇ ਰੋਕਥਾਮ ਹੋਣੀ ਚਾਹੀਦੀ ਆ। ਤੇ ਅਸੀਂ ਤਾਂ ਹੁਣ ਅੱਜ ਪਿੰਡ ਨੇ ਇਕੱਠ ਕੀਤਾ ਵਾ, ਕਮੇਟੀਆਂ ਬਣਾਤੀਆਂ ਨੇ, ਰੋਕਾਂਗੇ ਲੋਕਾਂ ਨੂੰ, ਪਰ ਪ੍ਰਸ਼ਾਸਨ ਅਗਾੜੀ ਸਾਡੀ ਬੇਨਤੀ ਆ ਵੀ ਪ੍ਰਸ਼ਾਸਨ ਵੀ ਜਿਹੜਾ ਵਾ ਇਹ ਡਾਲੇ ਚੱਕ ਵੱਲ ਥੋੜਾ ਧਿਆਨ ਦੇਵੇ।
ਕਿਉਂਕਿ ਅਸੀਂ ਅੱਗੇ ਵੀ ਕਈ ਵਾਰੀ, ਇੱਕ ਦੋ ਵਾਰੀ ਪਹੁੰਚ ਕੀਤੀ ਅਫਸਰਾਂ ਨਾਲ, ਕੋਈ ਸੁਣਵਾਈ ਨਹੀਂ ਹੋਈ।
ਜੀ। ਦੱਸਿਆ ਅਸੀਂ। ਪੰਜਾਬ ਪੁਲਿਸ ਦੇ ਤੁਹਾਨੂੰ ਕਾਲਾ ਅਫਗਾਨਾ ਚੌਂਕੀ ਪੈਂਦੀ ਆ ਤੇ ਉੱਥੋਂ ਗੱਡੀ ਵੀ ਨਹੀਂ ਗੇੜਾ ਮਾਰਦੀ?
ਬਹੁਤ ਘੱਟ, ਕੋਈ ਨਹੀਂ ਆਉਂਦਾ। ਇੱਕ ਦੋ ਵਾਰੀ ਅਸੀਂ ਉਹਨਾਂ ਨੂੰ ਫੋਨ ਕਰਕੇ ਵੀ, ਪਹੁੰਚ ਕਰਕੇ ਉਹਨਾਂ ਕੋਲ ਵੀ ਜਾ ਕੇ ਦੱਸਿਆ ਵੀ ਨਸ਼ਾ ਬਹੁਤ ਜ਼ਿਆਦਾ ਵਾ ਸਾਡੇ ਪਿੰਡ। ਉਹ ਉਲਟਾ ਅੱਗੋਂ ਸਗੋਂ ਜਵਾਬ ਦਿੰਦੇ ਆ ਵੀ ਸਾਨੂੰ ਬਰਾਮਦੀ ਕਰਾਓ, ਫਲਾਣਾ ਕਰਾਓ। ਵੇਖੋ, ਨਸ਼ੇ ਦਾ ਤੇ ਇਹ ਡਾਲੇ ਚੱਕ ਜਿਹੜਾ, ਇਹ ਤੇ ਇਹ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਮਸ਼ਹੂਰ ਹੋ ਗਿਆ।
ਜੀ।
ਇਹਦੇ ਵਿੱਚ ਕਿਸੇ ਨੂੰ ਦੱਸਣ ਦੀ ਲੋੜ ਹੈਗੀ ਆ ਵੀ ਇੱਥੇ ਨਸ਼ਾ ਵਿਕਦਾ ਜਾਂ ਨਹੀਂ ਵਿਕਦਾ?
ਬਿਲਕੁਲ।
ਕਿਸੇ ਨੂੰ ਪੁੱਛਣ ਦੀ ਲੋੜ ਨਹੀਂ, ਇੱਥੇ ਡਾਲੇ ਚੱਕ ਦੇ ਵਿੱਚ ਨਸ਼ਾ ਇੰਨਾ ਜ਼ਿਆਦਾ ਵਿਕਦਾ ਵਾ।
ਜੀ।
ਤੇ ਇਸ ਕਰਕੇ ਮੈਂ ਤੇ ਅਫਸਰਾਂ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਵੀ ਇੱਧਰ ਸਾਡੇ ਪਿੰਡ ਵੱਲ ਥੋੜ੍ਹਾ ਧਿਆਨ ਦਿੱਤਾ ਜਾਵੇ ਤੇ ਨਸ਼ੇ ਤੇ ਰੋਕਥਾਮ ਲਾਈ ਜਾਵੇ।
ਠੀਕ ਹੈ ਜੀ। ਕਹਿਣਾ ਚਾਹੋਗੇ ਪਿੰਡ ਦੇ ਵਿੱਚ ਜੋ ਇੰਨਾ ਨਸ਼ਾ ਵਿਕ ਰਿਹਾ ਵਾ ਤੁਹਾਡੇ ਤੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਬਰਬਾਦ ਹੋਈਆਂ, ਆਏ ਦਿਨ ਕਿਸੇ ਨਾ ਕਿਸੇ ਨੌਜਵਾਨ ਦੀ ਹਲਕਾ ਡੇਰਾ ਬਾਬਾ ਨਾਨਕ 'ਚ, ਹਲਕਾ ਫਤਿਹਗੜ੍ਹ ਚੂੜੀਆਂ 'ਚ ਡਰੱਗ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੁੰਦੀ ਆ। ਬਾਰਡਰ ਤੇ ਸਰ ਅਸੀਂ ਬੈਠੇ ਆ, ਸਰ ਕੀ ਕਹਿਣਾ ਚਾਹੋਗੇ ਇਸ ਬਾਰੇ?
ਕਹਿਣਾ ਚਾਹੁੰਦਾ ਪੁੱਤ ਇਹ ਮੈਂ ਵੀ ਪਿੰਡ ਦੇ ਵਿੱਚ ਨਸ਼ਾ ਸਾਡੇ ਇੰਨਾ ਚੱਲ ਰਿਹਾ ਘਰ ਘਰ ਬੱਚੇ ਨਸ਼ਾ ਜਿਹੜੇ ਵੇਚਣ ਡੇ, ਫੜ ਕੇ ਪੁੜੀਆਂ ਬਾਹਰ ਸੜਕਾਂ ਜਾ ਕੇ ਦੇਣ ਡੀਆਂ, ਉਹਦੀਆਂ ਮਾਵਾਂ ਕੰਮ ਕਰਾਉਣ ਡੀਆਂ, ਪਿਓ ਕੰਮ ਕਰਾਉਣ ਡੇ ਆ।
ਜੀ। ਜੀ।
ਸਾਡੇ ਪਿੰਡ ਨੂੰ ਡੱਕਣ ਵਾਲਾ ਇਸ ਵੇਲੇ ਕਿਸੇ ਨੇ ਮੁੱਦਾ ਨਹੀਂ ਚੁੱਕਿਆ।
ਜੀ।
ਕਿ ਸਾਡੇ ਸਰਪੰਚ ਸਾਹਿਬ ਗੋਪੀ ਸਾਹਿਬ ਕੀਤਾ ਭਾਈ, ਇਹਨਾਂ ਨੇ ਮੁੱਦਾ ਉਠਾਇਆ, ਪਿੰਡ ਦਾ ਬੇੜਾ ਗਰਕ ਹੋਣਾ, ਨਿਆਣੇ ਬੱਚੇ ਵੇਖੋ ਜਾ ਕੀ ਬਣ ਰਿਹਾ ਪਿੰਡ ਦੇ ਵਿੱਚ।
ਜੀ।
ਕੰਮ ਹੀ ਇਹੋ ਕਰੀ ਜਾਣੇ, ਨਸ਼ਾ ਵੇਚੀ ਜਾਂਦੇ ਨੇ ਤੇ ਜਿਹਨੂੰ ਕੋਈ ਦਬਕਾ ਮਾਰੀਏ ਉਹ ਆਂਹਦਾ ਤੈਨੂੰ ਉਹ ਕਰ ਦਾਂਗੇ, ਜੇ ਕਰ ਦਾਂਗੇ। ਸਾਡੀ ਬੇਨਤੀ ਇਹੋ ਹੀ ਆ ਸਰਕਾਰ ਅੱਗੇ ਵੀ ਪੂਰੀ ਲੋਕ ਠੰਡ ਪਾਈ ਜਾਵੇ।
ਠੀਕ ਹੈ ਜੀ।
ਹਾਂਜੀ ਸਰ।
ਠੀਕ ਹੈ ਜੀ। ਹੁਣ ਸਾਡੇ ਨਾਲ ਸਾਬਕਾ ਸਰਪੰਚ ਮੁਖਤਿਆਰ ਸਿੰਘ ਜੀ ਮੌਜੂਦ ਨੇ, ਪਿੰਡ ਦੇ ਪਿੰਡ ਵਾਸੀਆਂ ਦੇ ਨਾਲ ਅੱਜ ਇਹ ਵੀ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਸਰ, ਧੰਨਵਾਦ ਤੁਹਾਡਾ, ਤੁਸੀਂ ਸਾਡੇ ਪਿੰਡ 'ਚ ਹਾਜ਼ਰੀ ਭਰੀ ਆ।
ਜੀ ਸਰ, thank you ਜੀ।
ਅੱਜ ਅਸੀਂ ਪੂਰੇ ਪਿੰਡ ਨੇ ਇਕੱਠ ਕੀਤਾ ਵਾ।
ਜੀ।
ਇੱਕ ਨਸ਼ੇ ਦੇ ਦੌਰ ਤੇ ਨਸ਼ਾ ਜਿਹੜਾ ਸੀ ਡਾਲੇ ਚੱਕ ਵਿੱਚ ਬਹੁਤ ਮਸ਼ਹੂਰ ਹੋ ਗਿਆ ਸੀ।
ਜੀ।
ਡਾਲੇ ਚੱਕ ਦਾ ਕੋਈ ਵੀ ਬੰਦਾ ਕਿਤੇ ਬਾਹਰ ਅੰਦਰ ਜਾਂਦਾ ਸੀ, ਕਿਸੇ ਕਿਸਮ ਦੀ ਕੋਈ ਗੱਲ ਕਰਦਾ ਸੀ ਤੇ ਜਦੋਂ ਡਾਲੇ ਚੱਕ ਦਾ ਨਾਂ ਲੈਂਦਾ ਸੀ ਤੇ ਉਹਨੂੰ ਬਹੁਤ ਉੱਥੇ ਬੇਇੱਜ਼ਤੀ ਮਹਿਸੂਸ ਹੁੰਦੀ ਸੀ।
ਜੀ।
ਅਗਲਾ ਆਂਹਦਾ ਸੀ, ਯਾਰ ਤੁਹਾਡੇ ਪਿੰਡ 'ਚ ਬਹੁਤ ਨਸ਼ਾ ਚੱਲ ਰਿਹਾ। ਭਲਾ ਮਾਨਸ ਬੰਦਾ ਉੱਥੇ ਬਹੁਤ ਬੇਇੱਜ਼ਤੀ ਮਹਿਸੂਸ ਕਰਦਾ ਸੀ ਕਿ ਮੇਰੇ ਪਿੰਡ ਦਾ ਨਾਂ ਐਡੀ ਦੂਰ ਤੱਕ ਜਿਹੜਾ ਚਲੇ ਗਿਆ ਨਸ਼ੇ 'ਚ, ਬਰਬਾਦੀ 'ਚ।
ਜੀ।
ਇਸ ਕਰਕੇ ਸਾਰੇ ਪਿੰਡ ਨੇ ਜਿਹੜਾ ਇਕੱਠ ਕੀਤਾ ਵਾ ਤੇ ਪਿੰਡ ਸਾਰੇ ਨੇ ਜਿਹੜਾ ਇਹ ਪੰਚਾਇਤ ਦੇ ਕੋਲ ਰੋਜ਼ ਪਹੁੰਚਦਾ ਰਿਹਾ ਸਾਰਾ ਪਿੰਡ ਵੀ ਸਾਡੇ ਜਿਹੜਾ ਨਸ਼ੇ ਦਾ ਬੱਚਿਆਂ ਦੀ ਬਹੁਤ ਬਰਬਾਦੀ ਹੋ ਗਈ ਹੈ ਤੇ ਨਸ਼ੇ ਦੀ ਰੋਕਥਾਮ ਲਾਓ।
ਜੀ।
ਇਸ ਕਰਕੇ ਪੰਚਾਇਤ ਨੇ ਅੱਜ ਪਿੰਡ ਦੀ ਗੱਲ ਜਿਹੜੀ ਆ ਸੁਣੀ ਆ।
ਜੀ।
ਤੇ ਗੁਰਦੁਆਰਾ ਸਾਹਿਬ ਇਕੱਠਿਆਂ ਕਰਕੇ ਤੇ ਉਹਦਾ ਪਿੰਡ ਵਾਲਿਆਂ ਵਿਚਾਰ ਆਪਣੇ ਦਿੱਤੇ ਆ ਸਰਪੰਚ ਸਾਹਿਬ ਨੂੰ। ਸਰਪੰਚ ਸਾਹਿਬ ਨੇ ਵਿਚਾਰ ਜਿਹੜੇ ਆ ਉਹ ਲੈ ਲਏ ਆ, ਡਾਲੇ ਚੱਕ ਦੇ ਕਬੂਲ ਕਰ ਲਏ ਆ। ਫਿਰ ਸਰਪੰਚ ਸਾਹਿਬ ਨੇ ਆਪਣੀ ਸੰਗਤ ਨਾਲ ਲੈ ਕੇ ਜਿਹੜੇ ਗੁਰਦੁਆਰਾ ਸਾਹਿਬ ਇਕੱਠੇ ਸਨ, ਪਿੰਡ 'ਚ ਗੇੜਾ ਵੀ ਮਾਰਿਆ, ਕੁਝ ਘਰਾਂ ਨੂੰ ਸਹੀ ਤਰੀਕੇ ਨਾਲ ਹਾਲਾਂ ਇਹ ਹੋਇਆ ਵੀ ਸਮਝਾਇਆ ਤੌਰ ਤੇ ਕਿ ਤੁਸੀਂ ਸਾਡੀ ਗੱਲ ਨੂੰ ਸਮਝ ਲਓ, ਇਸ ਤੋਂ ਅਗਾੜੀ ਜਿਹੜਾ ਵਾ ਅਗਲੀ ਸਖਤ ਕਾਰਵਾਈ ਜਿਹੜੀ ਉਹ ਦੁਬਾਰਾ ਕੀਤੀ ਜਾਏਗੀ। ਇਸ ਕਰਕੇ ਮੈਂ ਧੰਨਵਾਦ ਕਰਦਾ ਸਰਪੰਚ ਸਾਹਿਬ ਦਾ, ਜਿਹਨੇ ਉਪਰਾਲਾ ਕੀਤਾ ਵਾ ਤੇ ਨਗਰ ਦੇ ਬੱਚੇ ਜਿਹੜੇ ਬਚ ਜਾਣਗੇ।
ਪਿੰਡ ਵਾਲਿਆਂ ਨੂੰ ਸਰਪੰਚ ਸਾਹਿਬ ਵੱਲੋਂ ਇਹ ਬੇਨਤੀ ਹੈ, ਜਿਹੜਾ ਕਿ ਬਾਹਰੋਂ ਨਸ਼ੇ ਵਾਲਾ ਬੰਦਾ ਆਉਂਦਾ ਉਹਨਾਂ ਨੂੰ ਤੁਸੀਂ ਫੜ ਕੇ ਤੇ ਕਾਬੂ ਕਰ ਲਓ, ਉਸੇ ਵੇਲੇ ਪੁਲਿਸ ਨੂੰ ਫੜਾਵਾਂਗੇ ਉਹਨਾਂ ਦੀ ਜਿਹੜੀ ਆ ਬੇਹਾਲਤ ਕਰਾਂਗੇ।
ਜੀ, ਜੀ, ਠੀਕ ਹੈ ਜੀ। ਅੱਛਾ ਸਰਪੰਚ ਸਾਹਿਬ, ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਪ੍ਰਸ਼ਾਸਨ ਤੋਂ ਅਸੀਂ ਇਹੋ ਮੰਗ ਕਰਨਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਸਾਡਾ ਵੱਧ ਤੋਂ ਵੱਧ ਸਾਥ ਦੇਵੇ, ਕਿਉਂਕਿ ਜਿੱਦਾਂ ਨਗਰ ਸਾਥ ਦੇ ਰਿਹਾ ਵਾ ਤੇ ਨਗਰ ਕੁਛ ਤਾਂ ਹੀ ਕਰ ਸਕਦਾ ਜੇ ਪ੍ਰਸ਼ਾਸਨ ਸਾਥ ਦੇਵੇਗਾ, ਕਿਉਂਕਿ ਪੁਲਿਸ ਦਾ ਡਰ ਹੋਣਾ ਜਿਹੜਾ ਉਹ ਬਹੁਤ ਜ਼ਰੂਰੀ ਆ। ਇਸ ਕਰਕੇ ਅਸੀਂ ਸਪੈਸ਼ਲ ਰਿਕੁਐਸਟ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਉਹ ਸਾਡਾ ਵੱਧ ਤੋਂ ਵੱਧ ਸਾਥ ਦੇਣ, ਤਾਂ ਕਿ ਅਸੀਂ ਨਸ਼ੇ ਦੇ ਕੋਹੜ ਨੂੰ ਆਪਣੇ ਪਿੰਡ ਚੋਂ ਕੱਢ ਸਕੀਏ, ਤਾਂ ਕਿ ਸਾਡੀ ਜਿਹੜੀ ਜਵਾਨੀ ਆ, ਇੱਕ ਤਰਲਾ ਵਾ ਸਾਡਾ ਨਾ ਅਗਾੜੀ, ਉਹ ਸਾਡਾ ਤਰਲਾ ਮੰਨ ਕੇ ਸਾਡੇ ਪਿੰਡ ਦੀ ਜਿਹੜੀ ਤਰਾਸਦੀ ਆ ਉਹਨੂੰ ਦੂਰ ਕਰਨ ਔਰ ਸਾਡੇ ਪਿੰਡ ਦੇ ਭਵਿੱਖ ਵਾਸਤੇ ਸਾਡਾ ਸਾਥ ਦੇਣ। ਸਾਡੀ ਬਹੁਤ ਜ਼ਿਆਦਾ ਜਿਹੜੀ ਵੱਡੀ ਮਜਬੂਰੀ ਬਣ ਚੁੱਕੀ ਆ, ਅੱਕ ਕੇ ਸਾਡਾ ਇਹ ਕੰਮ ਕਰਨ ਦਾ ਮਕਸਦ ਹੋਇਆ ਵਾ। ਸਾਡੀ ਇਹੋ ਬੇਨਤੀ ਆ ਕਿ ਸਾਡੇ ਪਿੰਡ ਨੂੰ ਬਚਾਉਣ ਵਾਸਤੇ ਪ੍ਰਸ਼ਾਸਨ ਸਾਡਾ ਸਾਥ ਦੇਵੇ, ਬਾਕੀ ਨਗਰ ਸਾਡੇ ਨਾਲ ਹੈਗਾ ਹੀ ਹੈਗਾ।
ਠੀਕ ਹੈ, ਧੰਨਵਾਦ ਜੀ।
ਬਾਕੀ ਹੋਰ ਗੱਲ ਕਰ
ਇੱਧਰ ਆ ਜਾਓ, ਆ ਜਾ ਕਰ ਗੱਲ ਤੂੰ।
ਅੱਛਾ ਭਾਜੀ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਨੌਜਵਾਨ ਜੋ ਆ ਨਸ਼ੇ ਦੀ ਦਲਦਲ ਦੇ ਵਿੱਚ ਫਸ ਰਿਹਾ ਹੈ, ਕੀ ਕਹਿਣਾ ਚਾਹੋਗੇ?
ਹਾਂਜੀ ਭਾਜੀ, ਸਾਡੇ ਤੇ ਪਹਿਲੇ ਸਰਪੰਚ ਸਾਹਿਬ ਗੁਰਪ੍ਰੀਤ ਸਿੰਘ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੀ ਵੀ ਕਮੇਟੀ ਇਕੱਠੀ ਕਰਕੇ ਜੋ ਨਸ਼ੇ ਬਾਰੇ, ਨਸ਼ਾ ਬੰਦ ਕਰਾਉਣ ਦੇ ਬਾਰੇ ਜਾਂ ਵੇਚਣ ਵਾਲੇ ਜਾਂ ਪੀਣ ਵਾਲੇ ਬਾਰੇ ਸਖਤ ਕਾਰਵਾਈ ਕੀਤੀ ਜਾਏਗੀ। ਬਾਕੀ ਸਾਡੀ ਪ੍ਰਸ਼ਾਸਨ ਕੋਲ ਇਹੋ ਮੰਗ ਆ ਤੇ ਪੰਚਾਇਤ ਕੋਲ ਇਹੋ ਮੰਗ ਆ, ਚਲੋ ਜਿਹੜੇ ਬਾਹਰੋਂ ਸਾਡੇ ਪਿੰਡ ਆਉਂਦੇ ਨੇ ਨਸ਼ਾ ਲੈਣ ਤੇ ਅਸੀਂ ਉਹਨਾਂ ਨੂੰ ਰੋਕਾਂਗੇ, ਰੋਕ ਕੇ ਉਹਨਾਂ ਨਾਲ ਪੁੱਛਗਿੱਛ ਕਰਾਂਗੇ। ਜੇ ਸਾਡੇ ਨਾਲ ਕੋਈ ਗੱਲਬਾਤ ਕਰਦੇ ਆ ਤਾਂ ਸਾਡਾ ਪੰਚਾਇਤ ਸਾਡਾ ਸਾਥ ਦੇਵੇ। ਤੇ ਬਾਕੀ ਅਸੀਂ ਨੌਜਵਾਨ ਮੁੰਡੇ ਆ ਤੇ ਚਲੋ ਇਸ ਕੰਮ ਤੋਂ ਅਸੀਂ ਦੂਰ ਆ, ਪਰ ਬਾਕੀ ਸਾਡਾ ਇਹੋ ਹੀ ਆ ਵੀ ਪੰਚਾਇਤ ਸਾਡਾ ਸਾਥ ਦੇਵੇ ਤੇ ਅਸੀਂ ਵੀ ਇਹਨਾਂ ਨਾਲ ਰਲ ਕੇ ਸਾਥ ਦੇਵਾਂਗੇ।
ਠੀਕ ਹੈ, ਧੰਨਵਾਦ।